ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Sath Television ਤੇ ਮੈਂ Gurjinder_Singh_Bhangu। Jagjit Singh Dallewal ਜਿਹੜੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਪ੍ਰਧਾਨ ਨੇ, ਜਗਜੀਤ ਸਿੰਘ ਡੱਲੇਵਾਲ ਅੱਜ ਦੇ ਦਿਨ ਯਾਨੀ ਕਿ 26 ਨਵੰਬਰ ਨੂੰ ਮਰਨ ਵਰਤ ਤੇ ਬੈਠ ਰਹੇ ਨੇ। ਜਗਜੀਤ ਸਿੰਘ ਡੱਲੇਵਾਲ ਜਿਹੜੇ ਇੱਕ ਕਿਸਾਨ ਨੇਤਾ ਨੇ, ਲਗਾਤਾਰ ਜਿਨ੍ਹਾਂ ਨੇ ਵੱਡੀਆਂ ਕਿਸਾਨ ਜਥੇਬੰਦੀ ਦੇ ਵਿੱਚ ਰਹਿੰਦਿਆਂ ਕਿਸਾਨੀ ਦੇ ਲਈ ਲੜਾਈਆਂ ਲੜੀਆਂ ਨੇ, ਉਹਨਾਂ ਦਾ ਜਿਹੜਾ ਨਾਮ ਹੈ ਉਹ ਨਾਮ ਸਮਾਜ ਦੇ ਵਿੱਚ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ ਹੈਗਾ। ਜਗਜੀਤ ਸਿੰਘ ਡੱਲੇਵਾਲ ਜਿਹੜੇ ਲਗਾਤਾਰ ਸਰਗਰਮ ਰਹੇ, ਆਪਣੇ ਸਟੂਡੈਂਟ ਲਾਈਫ ਤੋਂ ਲੈ ਕੇ ਹੁਣ ਤੱਕ ਉਹ ਐਕਟਿਵ ਨੇ। ਜਗਜੀਤ ਸਿੰਘ ਡੱਲੇਵਾਲ ਸਿੱਧੂਪੁਰ ਯੂਨੀਅਨ ਦੇ ਪ੍ਰਧਾਨ ਨੇ ਤੇ ਲਗਾਤਾਰ ਉਹ ਜਿਹੜਾ ਮੋਰਚਾ ਸ਼ੰਭੂ ਬਾਰਡਰ ਚੱਲ ਰਿਹਾ, ਇਸ ਮੋਰਚੇ ਨੂੰ ਲੀਡ ਕਰ ਰਹੇ ਨੇ ਜਗਜੀਤ ਸਿੰਘ ਡੱਲੇਵਾਲ। ਜਦੋਂ ਪਿਛਲੇ ਦਿਨੀ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਹੋਈ ਸੀ, ਉਸ ਮੀਟਿੰਗ ਦੇ ਵਿੱਚ ਐਲਾਨ ਕੀਤਾ ਗਿਆ ਕਿ ਜੇਕਰ ਸੈਂਟਰ ਦੀ ਸਰਕਾਰ ਯਾਨੀ ਕਿ ਬੀਜੇਪੀ ਸਰਕਾਰ ਕਿਸਾਨਾਂ ਦੀ ਮੰਗਾਂ ਨਹੀਂ ਮੰਨਦੀ, ਕਿਸਾਨ ਆਗੂਆਂ ਦਾ ਕਹਿਣਾ, ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੇ ਵੱਡੇ ਸ਼ਾਂਤੀਮਈ ਐਕਸ਼ਨ ਨੇ ਜਿਹੜੇ ਉਹ ਐਕਸ਼ਨ ਕਰਾਂਗੇ। ਜਿਨ੍ਹਾਂ ਐਕਸ਼ਨਾਂ ਦੇ ਵਿੱਚੋਂ ਇੱਕ ਐਕਸ਼ਨ ਸੀ ਕਿ ਜਗਜੀਤ ਸਿੰਘ ਡੱਲੇਵਾਲ 26 ਤਰੀਕ ਨੂੰ ਮਰਨ ਵਰਤ ਤੇ ਬੈਠਣਗੇ ਤੇ ਉਦੋਂ ਤੱਕ ਨਹੀਂ ਉੱਠਣਗੇ ਜਦੋਂ ਤੱਕ ਸਰਕਾਰ ਕਿਸਾਨਾਂ ਦੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਨੇ ਉਹਨਾਂ ਮੰਗਾਂ ਨੂੰ ਮੰਨ ਨਾ ਲਵੇ। ਤੇ ਨਾਲੋਂ ਨਾਲ ਇਹਦੇ ਨਾਲ ਇੱਕ ਹੋਰ ਕਾਲ ਹੈ, ਉਹ ਕਾਲ ਹੈ ਕਿ 6 ਦਸੰਬਰ ਨੂੰ ਕਿਸਾਨ ਸ਼ੰਭੂ ਬਾਰਡਰ ਜਾਂ ਫਿਰ ਖਨੌਰੀ ਬਾਰਡਰ ਤੋਂ ਦਿੱਲੀ ਦੇ ਲਈ ਚਾਲੇ ਪਾਉਣਗੇ, ਯਾਨੀ ਕਿ 6 ਦਸੰਬਰ ਨੂੰ ਕਿਸਾਨ ਦਿੱਲੀ ਜਾਣਗੇ। ਪਰ ਉਸ ਤੋਂ ਪਹਿਲਾਂ ਦੋਸਤੋ ਮੈਂ ਤੁਹਾਨੂੰ ਦੱਸਾਂ ਕਿ ਜਗਜੀਤ ਸਿੰਘ ਡੱਲੇਵਾਲ ਜਿਹੜੇ ਯਾਨੀ ਕਿ ਅੱਜ 26 ਨਵੰਬਰ ਦਾ ਅੱਜ ਦਿਨ ਹੈ, ਅੱਜ ਮਰਨ ਵਰਤ ਤੇ ਬੈਠ ਰਹੇ ਨੇ ਖਨੌਰੀ ਬਾਰਡਰ। ਤੁਹਾਨੂੰ ਪਤਾ ਕਿ ਖਨੌਰੀ ਬਾਰਡਰ ਵੀ ਕਿਸਾਨਾਂ ਦਾ ਧਰਨਾ ਲੱਗਿਆ ਹੋਇਆ, ਸੈਂਕੜੇ ਜਿਹੜੇ ਕਿਸਾਨ ਨੇ ਉਹ ਕਿਸਾਨ ਉਸ ਧਰਨੇ ਦੇ ਵਿੱਚ ਸ਼ਾਮਲ ਨੇ। ਜਗਜੀਤ ਸਿੰਘ ਡੱਲੇਵਾਲ ਦਾ ਕਹਿਣਾ ਕਿ ਲਗਾਤਾਰ ਅਸੀਂ 13 ਫਰਵਰੀ ਤੋਂ ਸੜਕਾਂ ਦੇ ਉੱਪਰ ਬੈਠੇ ਹਾਂ, ਪਰ ਸਾਡੀ ਕਿਤੇ ਸੁਣਵਾਈ ਨਹੀਂ ਹੋਈ, ਕਿਸੇ ਸਰਕਾਰ ਨੇ ਸਾਡੀ ਬਾਤ ਨਹੀਂ ਪੁੱਛੀ, ਕਿਸੇ ਸਰਕਾਰ ਨੇ ਸਾਡੀ ਗੱਲ ਨਹੀਂ ਸੁਣੀ, ਕੋਈ ਸਰਕਾਰ ਨੇ ਆ ਕੇ ਨਹੀਂ ਪੁੱਛਿਆ ਕਿ ਜਿਹੜੀਆਂ ਤੁਹਾਡੀਆਂ ਰਹਿੰਦੀਆਂ ਮੰਗਾਂ ਨੇ ਇਹਨਾਂ ਮੰਗਾਂ ਨੂੰ ਦਾ ਅਸੀਂ ਕੀ ਕੀਤਾ ਜਾਵੇ। ਕਹਿਣਾ ਕਿ ਜਿਹੜੀ ਮੀਟਿੰਗਾਂ ਚੰਡੀਗੜ੍ਹ ਦੇ ਵਿੱਚ ਹੋਈਆਂ ਸੀ ਉਹ ਮੀਟਿੰਗਾਂ ਬੇਸਿੱਟਾ ਰਹੀਆਂ, ਉਹਨਾਂ ਮੀਟਿੰਗਾਂ ਦੇ ਨਾਲ ਸਾਡੀ ਅਸਹਿਮਤੀ ਹੈ। ਜਿਹੜੀ ਪ੍ਰਪੋਜ਼ਲ ਸਰਕਾਰ ਨੇ ਰੱਖੀ ਸੀ ਉਹਨਾਂ ਪ੍ਰਪੋਜ਼ਲਾਂ ਦੇ ਨਾਲ ਵੀ ਸਾਡੀ ਅਸਹਿਮਤੀ ਹੈ। ਸਰਕਾਰਾਂ ਨੇ ਸਾਡੀ ਗੱਲ ਨਹੀਂ ਸੁਣੀ, ਕਿਤੇ ਕੋਈ ਸਾਡੀ ਸੁਣਵਾਈ ਨਹੀਂ ਹੋਈ, ਅਸੀਂ ਸੜਕਾਂ ਦੇ ਉੱਪਰ ਰੁਲ ਰਹੇ ਹਾਂ। ਇਸੇ ਕਰਕੇ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਮੈਂ ਮਰਨ ਵਰਤ ਤੇ ਬੈਠ ਰਿਹਾ, ਕਿ ਜਦੋਂ ਮੈਂ ਮਰਨ ਵਰਤ ਤੇ ਬੈਠ ਰਿਹਾ ਤਾਂ ਮੈਂ ਪੂਰੀ ਤਿਆਰੀ ਦੇ ਨਾਲ ਬੈਠ ਰਿਹਾ। ਅਸੀਂ ਕੋਈ ਅਖਬਾਰਾਂ ਦੇ ਵਿੱਚ ਫੋਟੋਆਂ ਨਹੀਂ ਖਿਚਾਉਣੀਆਂ ਹੈਗੀਆਂ, ਅਸੀਂ ਕਿਸੇ ਤਰੀਕੇ ਦੀ ਕੋਈ ਪਬਲਿਸਿਟੀ ਨਹੀਂ ਭਾਲਣੀ ਹੈਗੀ, ਅਸੀਂ ਤਾਂ ਨਿਰੋਲ ਕਿਸਾਨਾਂ ਦੀ ਲੜਾਈ ਲੜਨੀ ਹੈ ਤੇ ਹੁਣ ਇੱਥੋਂ ਮੇਰੀ ਲਾਸ਼ ਹੀ ਜਾਊਗੀ ਜੇ ਸਰਕਾਰ ਨੇ ਜਿਹੜੀਆਂ ਮੰਗਾਂ ਨੇ ਇਹ ਮੰਗਾਂ ਨਾ ਮੰਨੀਆਂ। ਉਹਨਾਂ ਦਾ ਕਹਿਣਾ ਕਿ ਅੱਜ ਮੈਂ ਕਚਹਿਰੀਆਂ ਦੇ ਵਿੱਚ ਵੀ ਗਿਆ ਸੀ, ਮੀਡੀਆ ਨਾਲ ਗੱਲਬਾਤ ਕਰ ਰਹੇ ਸੀ ਉਹ, ਮੈਂ ਕਚਹਿਰੀਆਂ ਦੇ ਵਿੱਚ ਗਿਆ, ਕਚਹਿਰੀਆਂ 'ਚ ਜਾ ਕੇ ਮੈਂ ਆਪਣੇ ਪੁੱਤ ਦੇ ਨਾਮ, ਆਪਣੀ ਨੂੰਹ ਦੇ ਨਾਮ ਤੇ ਆਪਣੇ ਪੋਤੇ ਦੇ ਨਾਮ ਜਿਹੜੀ ਜ਼ਮੀਨ ਸੀ ਉਹ ਜ਼ਮੀਨ ਮੈਂ ਆਪਣੇ ਨਾਮ ਕਰਾਤੀ ਕਿ ਆਹ ਤੁਹਾਡੀ ਵਿਰਾਸਤ ਹੈ ਭਾਈ, ਤੁਸੀਂ ਇਸ ਵਿਰਾਸਤ ਨੂੰ ਸਾਂਭੋ, ਮੇਰੇ ਜਾਣ ਤੋਂ ਬਾਅਦ ਤੁਹਾਡਾ ਕੋਈ ਆਪਸੀ ਕਲੇਸ਼ ਨਾ ਪਵੇ, ਤੁਸੀਂ ਆਪਸ ਦੇ ਵਿੱਚ ਨਾ ਲੜੋ। ਉਹਨਾਂ ਨੇ ਕਿਹਾ ਕਿ ਜਦੋਂ ਮੈਂ ਮਰਨ ਵਰਤ ਦੇ ਉੱਪਰ ਬੈਠ ਰਿਹਾ, ਸਰਕਾਰਾਂ ਨੇ ਗੱਲ ਨਾ ਮੰਨੀ, ਤਾਂ ਜਦੋਂ ਮੈਂ ਆਪਣੇ ਪ੍ਰਾਣ ਹੈ ਜਿਹੜੇ ਉਹ ਪ੍ਰਾਣ ਤਿਆਗ ਗਿਆ, ਯਾਨੀ ਕਿ ਮੈਂ ਆਪਣੀ ਜਾਨ ਦੇ ਗਿਆ, ਤਾਂ ਜਿਹੜੀ ਮੇਰੀ ਲਾਸ਼ ਹੋਊਗੀ ਉਸ ਲਾਸ਼ ਨੂੰ ਕਿਤੇ ਪਿੰਡ ਜਾਂ ਕਿਤੇ ਹੋਰ ਨਹੀਂ ਲੈ ਕੇ ਜਾਣਾ। ਜਦੋਂ ਤੱਕ ਮੰਗਾਂ ਮੰਨ ਨਹੀਂ ਲਈ ਜਾਂਦੀਆਂ ਉਦੋਂ ਤੱਕ ਜਿਹੜੀ ਮੇਰੀ ਲਾਸ਼ ਹੈ, ਮੇਰਾ ਸਰੀਰ ਹੋਊਗਾ, ਉਸ ਨੂੰ ਤੁਸੀਂ ਇੱਥੇ ਹੀ ਖਨੌਰੀ ਬਾਰਡਰ 'ਤੇ ਹੀ ਰੱਖਣਾ। ਅਤੇ ਉਹਨਾਂ ਦਾ ਕਹਿਣਾ ਕਿ ਜੇਕਰ ਮੇਰੀ ਜਾਨ ਚਲੀ ਜਾਂਦੀ ਹੈ ਤਾਂ ਮੇਰੇ ਤੋਂ ਬਾਅਦ ਜਿਹੜੇ ਕਿਸਾਨ ਆਗੂ ਨੇ ਉਹ ਹੈਗੇ ਨੇ ਸੁਖਜੀਤ ਸਿੰਘ, ਅਤੇ ਉਹ ਮਰਨ ਵਰਤ ਦੇ ਉੱਪਰ ਬੈਠਣਗੇ। ਜੇਕਰ ਸੁਖਜੀਤ ਸਿੰਘ ਦੀ ਜਾਨ ਚਲੀ ਜਾਂਦੀ ਹੈ, ਸਰਕਾਰ ਗੱਲ ਨਹੀਂ ਸੁਣਦੀ, ਤਾਂ ਇਸ ਤਰੀਕੇ ਦੇ ਨਾਲ ਹੋਰ ਕਿਸਾਨ ਤਿਆਰ ਨੇ ਜਿਹੜੇ ਹੁਣ ਸ਼ਹੀਦੀਆਂ ਦੇਣਗੇ। ਦੋਸਤੋ ਦੇਖੋ ਕਿ ਬੜਾ ਇੱਕ ਸੈਂਸਿਟਿਵ ਮਾਮਲਾ ਇਹ ਬਣ ਗਿਆ, ਬੜਾ ਇਸ਼ੂ ਇਹ ਇੱਕ ਗੰਭੀਰ ਹੋ ਗਿਆ, ਕਿਉਂਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਪਹਿਲਾਂ ਸੰਘਰਸ਼ ਕਰਦੀਆਂ ਸੀ, ਲੜਦੀਆਂ ਸੀ, ਹੁਣ ਉਹ ਕਿਸਾਨ ਜਥੇਬੰਦੀਆਂ ਦੇ ਆਗੂ ਇੱਕ ਇਹੋ ਜਿਹੇ ਰਾਹ ਦੇ ਉੱਪਰ ਪੈ ਗਏ ਜਿਹੜਾ ਰਾਹ ਜਥੇਬੰਦੀਆਂ ਦਾ ਕਹਿਣਾ ਕਿ ਸਾਡੀ ਮੌਤ ਹੈ। ਅਤੇ ਹੁਣ ਦੇਖੋ ਕਿ ਸੈਂਟਰ ਸਰਕਾਰ ਇਹਦੇ 'ਚ ਕੀ ਰਵੱਈਆ ਅਪਣਾਉਂਦੀ ਹੈ। ਹਾਲਾਂਕਿ ਠੀਕ ਹੈ, ਪੰਜਾਬ ਲੜਦਾ ਰਿਹਾ, ਪੰਜਾਬ ਦੇ ਵਿੱਚ ਸਟਰਗਲਾਂ ਉੱਠਦੀਆਂ ਰਹੀਆਂ, ਪੰਜਾਬ ਜੇਲ੍ਹਾਂ ਵੀ ਭਰਦਾ ਰਿਹਾ। ਜਦੋਂ ਆਜ਼ਾਦੀ ਦਾ ਦੌਰ ਸੀ ਉਦੋਂ ਵੀ ਆਪਾਂ ਨੇ ਆਜ਼ਾਦੀ ਦੀ ਮੂਵਮੈਂਟਾਂ ਦੇ ਵਿੱਚ ਦੇਖਿਆ ਕਿ ਪੰਜਾਬ ਨੇ ਵੱਧ ਚੜ੍ਹ ਕੇ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਲੜਾਈਆਂ ਲੜੀਆਂ। ਜਦੋਂ ਐਮਰਜੈਂਸੀ ਦਾ ਵੇਲਾ ਸੀ, ਐਮਰਜੈਂਸੀ ਦਾ ਸਾਰਾ ਐਪੀਸੋਡ ਉਹ ਆਪਾਂ ਕਿਤਾਬਾਂ ਦੇ ਵਿੱਚ ਪੜ੍ਹਦੇ ਹਾਂ, ਉਦੋਂ ਵੀ ਆਪਾਂ ਨੇ ਦੇਖਿਆ ਕਿ ਪੰਜਾਬ ਨੇ ਜੇਲ੍ਹਾਂ ਭਰੀਆਂ ਜਾਂ ਹੋਰ ਗੁਰਦੁਆਰਾ ਸੁਧਾਰ ਲਹਿਰਾਂ ਚੱਲੀਆਂ, ਹੋਰ ਮੂਵਮੈਂਟਾਂ ਚੱਲੀਆਂ, ਉਹਦੇ 'ਚ ਵੀ ਲਗਾਤਾਰ ਗ੍ਰਿਫਤਾਰੀਆਂ ਦਿੱਤੀਆਂ। ਅਤੇ ਹੁਣ ਕਿਸਾਨ ਆਗੂਆਂ ਦਾ ਕਹਿਣਾ ਕਿ ਗੱਲ ਗ੍ਰਿਫਤਾਰੀਆਂ ਤੋਂ ਅੱਗੇ ਵਧੀ ਹੋਈ ਹੈ, ਸਾਡੀ ਕੋਈ ਗੱਲ ਨਹੀਂ ਸੁਣ ਰਿਹਾ ਹੈਗਾ, ਸਾਨੂੰ ਜਲੀਲ ਕੀਤਾ ਜਾ ਰਿਹਾ। ਇਸ ਕਰਕੇ ਜਿਹੜਾ ਰਾਹ ਹੈ ਇਹ ਰਾਹ ਸੀ ਮੌਤ ਦਾ ਰਾਹ ਅਖਤਿਆਰ ਕੀਤਾ। ਇਹ ਗੱਲ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਅੱਜ ਮੀਡੀਆ ਨਾਲ ਸੰਬੋਧਨ ਹੁੰਦਿਆਂ ਕਹੀ। ਹਾਲਾਂਕਿ ਪਿਛਲੇ ਦਿਨੀ ਜਦੋਂ ਚੰਡੀਗੜ੍ਹ ਕਿਸਾਨ ਭਵਨ 35 ਸੈਕਟਰ ਦੇ ਵਿੱਚ ਮੀਟਿੰਗਾਂ ਹੋਈਆਂ ਸੀ ਕਿਸਾਨਾਂ ਦੀ, ਉੱਥੋਂ ਹੀ ਪ੍ਰੈਸ ਨੋਟ ਰਿਲੀਜ਼ ਕਰ ਦਿੱਤਾ, ਮੀਡੀਆ ਨੂੰ ਸੰਬੋਧਨ ਹੋ ਗਏ ਸੀ ਕਿਸਾਨ ਆਗੂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜਾ ਹੈਗਾ ਅਸੀਂ ਜਿਹੜਾ ਮੋਰਚਾ 13 ਫਰਵਰੀ ਨੂੰ ਚੱਲ ਰਿਹਾ ਸ਼ੰਭੂ MSP ਨੂੰ ਲੈ ਕੇ, ਉਸ ਮੋਰਚੇ ਨੂੰ ਹੁਣ ਅਸੀਂ ਅਗਲਾ ਪੜਾਅ ਦੇਣ ਜਾ ਰਹੇ ਹਾਂ। ਜਗਜੀਤ ਸਿੰਘ ਡੱਲੇਵਾਲ ਮਰਨ ਵਰਤ 'ਤੇ ਬੈਠਣਗੇ 26 ਨਵੰਬਰ ਨੂੰ। ਅੱਜ ਉਹ ਦਿਨ ਆ ਗਿਆ, ਜਗਜੀਤ ਸਿੰਘ ਡੱਲੇਵਾਲ ਸਾਹਿਬ ਨੇ ਐਲਾਨ ਕਰਤਾ ਕਿ ਮੈਂ ਮਰਨ ਵਰਤ 'ਤੇ ਬੈਠ ਰਿਹਾ। ਇੱਕ ਇਹ ਐਕਸ਼ਨ, ਇਹਦੇ ਨਾਲੋਂ ਨਾਲ ਜਿਹੜਾ ਦੂਜਾ ਐਕਸ਼ਨ ਕਿਸਾਨ ਜਥੇਬੰਦੀਆਂ ਦਾ ਉਹ ਹੈਗਾ ਕਿ 6 ਦਸੰਬਰ ਨੂੰ ਦੋਸਤੋ ਕਿਸਾਨ ਜਥੇਬੰਦੀਆਂ ਚਾਲੇ ਪਾਉਣਗੀਆਂ ਦਿੱਲੀ ਨੂੰ, ਅਤੇ ਅਲੱਗ-ਅਲੱਗ ਬਾਰਡਰਾਂ ਤੋਂ, ਅਲੱਗ-ਅਲੱਗ ਰਾਹਾਂ ਤੋਂ, ਰੂਟਸ ਤੋਂ ਦੱਸਿਆ ਜਾ ਰਿਹਾ ਕਿ ਜਿਹੜੇ ਕਿਸਾਨ ਨੇ ਉਹ ਕਿਸਾਨ ਦਾਖਲ ਹੋਣਗੇ। ਅਤੇ ਇਸ ਵਾਰ ਟਰੈਕਟਰ, ਟਰਾਲੀਆਂ, ਗੱਡੀਆਂ, ਕਾਰਾਂ ਇੱਦਾਂ ਦਾ ਕੁਛ ਨਹੀਂ ਹੋਊਗਾ। ਕਿਹਾ ਕਿ ਕਿਸਾਨ ਜਿਹੜੇ ਹੈਗੇ ਨੇ ਜਥਿਆਂ ਦੇ ਵਿੱਚ ਜਾਣਗੇ, ਕਿਸਾਨ ਜਥਿਆਂ ਦੇ ਵਿੱਚ ਜਾਣਗੇ ਅਤੇ ਉਹ ਅੱਗੇ ਵਧਣਗੇ ਸ਼ਾਂਤੀਮਈ ਤਰੀਕੇ ਦੇ ਨਾਲ, ਭਾਵੇਂ ਉੱਥੇ ਕਹਿੰਦੇ ਕਿ ਪੁਲਿਸ ਸਾਡੇ 'ਤੇ ਗੋਲੀ ਚਲਾ ਦੇ ਜਾਂ ਪੁਲਿਸ ਸਾਡੇ 'ਤੇ ਜਾਂ ਜਿਹੜੀ ਫੋਰਸ ਲਾਈ ਹੋਈ ਹੈ ਪੈਰਾਮਿਲਟਰੀ ਫੋਰਸ, ਜਾਂ ਸਾਡੇ 'ਤੇ ਅੱਥਰੂ ਗੈਸ ਸੁੱਟੇ, ਪਾਣੀ ਦੀਆਂ ਬੁਛਾੜਾਂ ਕਰੇ, ਸਾਡੇ 'ਤੇ ਲਾਠੀ ਚਾਰਜ ਹੋਵੇ ਜਾਂ ਫਿਰ ਸਾਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਡੱਕਿਆ ਜਾਵੇ, ਸਾਡੀਆਂ ਗ੍ਰਿਫਤਾਰੀਆਂ ਹੋਣ, ਅਸੀਂ ਪਰ ਸ਼ਾਂਤੀਮਈ ਤਰੀਕੇ ਨਾਲ ਅੱਗੇ ਵਧਾਂਗੇ, ਪੈਦਲ ਅਸੀਂ ਦਿੱਲੀ ਵੱਲ ਵਧਾਂਗੇ। ਇਹ ਜਿਹੜਾ ਕਹਿਣਾ ਹੈਗਾ ਇਹ ਕਿਸਾਨ ਜਥੇਬੰਦੀਆਂ ਦਾ ਦੋਸਤੋ ਕਹਿਣਾ ਹੈਗਾ। ਅੰਦੋਲਨ ਜਿਸ ਨੂੰ ਕਿਸਾਨ ਅੰਦੋਲਨ ਦਿੱਲੀ 2-0 ਦਾ ਨਾਮ ਦਿੱਤਾ ਗਿਆ ਦੋਸਤੋ। ਇਹ ਅੰਦੋਲਨ ਹੈ ਕਿ ਕਿਸਾਨ ਆਗੂਆਂ ਮੁਤਾਬਕ ਕਿ ਜਿਹੜੀਆਂ ਮੰਗਾਂ ਭਾਰਤ ਸਰਕਾਰ ਨੇ ਉਹ ਮੰਨੀਆਂ ਹੋਈਆਂ ਮੰਗਾਂ ਨੇ, ਉਹਨਾਂ ਮੰਗਾਂ ਨੂੰ ਕੇਂਦਰ ਦੀ ਸਰਕਾਰ ਨੇ ਅੱਗੇ ਸਾਡੇ ਨਾਲ ਹਾਮੀ ਨਹੀਂ ਭਰੀ। ਇਹ MSP ਦੇ ਉੱਪਰ ਕਮੇਟੀ ਨੂੰ ਲੈ ਕੇ ਵੀ ਰੌਲਾ ਪਿਆ, ਕਹਿੰਦੇ ਕਿ ਸੈਂਟਰ ਦੀ ਸਰਕਾਰ MSP ਦੇਣ ਤੋਂ ਭੱਜੀ, ਅਸੀਂ MSP ਦੀ ਲੜਾਈ ਸ਼ੁਰੂ ਕਰ ਰਹੇ ਹਾਂ। 13 ਫਰਵਰੀ ਨੂੰ ਕਿਸਾਨਾਂ ਨੇ ਦਿੱਲੀ ਕੂਚ ਕੀਤਾ ਸੀ ਸ਼ੰਭੂ ਬਾਰਡਰ ਤੋਂ ਇਕੱਠਿਆਂ ਹੋ ਕੇ। ਅੱਗੇ ਹਰਿਆਣਾ ਦੀ ਸਰਕਾਰ ਨੇ ਰੋਕੇ, ਜਾਣ ਨਹੀਂ ਦਿੱਤੇ ਗਏ, ਉੱਥੇ ਸ਼ੰਭੂ ਬਾਰਡਰ ਹੀ ਬਹਿ ਗਏ। 13 ਤੋਂ 14 2 ਦਿਨ ਬੜਾ ਕਲੇਸ਼ ਹੋਇਆ ਉੱਥੇ ਆਪਸੀ, ਇੱਧਰ ਕਿਸਾਨ ਬੈਰੀਕੇਡਿੰਗ ਪੱਟ ਰਹੇ ਸੀ, ਦੂਜੇ ਪਾਸੇ ਜਿਹੜੀ ਹਰਿਆਣਾ ਪ੍ਰਸ਼ਾਸਨ ਸੀ ਉਹ ਰੋਕ ਰਿਹਾ ਸੀ। 13-14 ਤੋਂ ਬਾਅਦ ਫਿਰ 21 ਤਰੀਕ ਨੂੰ ਕਾਲ ਦਿੱਤੀ ਗਈ। 21 ਤਰੀਕ ਨੂੰ ਫਿਰ ਕਿਸਾਨਾਂ ਨੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ। ਦੁਪਹਿਰ ਤੱਕ ਮੀਟਿੰਗਾਂ ਚੱਲਦੀਆਂ ਰਹੀਆਂ, ਮੀਟਿੰਗਾਂ ਬੇਸਿੱਟਾ ਰਹੀਆਂ ਅਤੇ ਕਿਸਾਨਾਂ ਨੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ। ਉਸ ਕੋਸ਼ਿਸ਼ ਦੇ ਵਿੱਚ ਕਿਸਾਨ ਨਾ ਕਾਮਯਾਬ ਰਹੇ। ਸ਼ੁਭਕਰਨ ਸਿੰਘ ਬਠਿੰਡਾ ਦੇ ਵੱਲੋਂ ਦੇ ਉਹ ਸ਼ਹੀਦ ਹੋ ਗਏ। ਹੋਰ ਇੱਕ ਨੌਜਵਾਨ ਸੀ ਦਵਿੰਦਰ ਸਿੰਘ, ਉਹਦੀ ਅੱਖ ਚਲੀ ਗਈ। ਇਹਦਾ ਕਰਕੇ ਬੜਾ ਜਾਨੀ ਅਤੇ ਮਾਲੀ ਨੁਕਸਾਨ ਹੋਇਆ ਇਸ ਪੂਰੇ ਮਾਮਲੇ ਦੇ ਵਿੱਚ। ਇੱਕ ਵਾਰ ਫਿਰ ਕਿਸਾਨਾਂ ਦੇ ਐਲਾਨ ਨੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ 'ਤੇ ਬੈਠ ਰਹੇ ਨੇ ਅਤੇ ਦੂਜੇ ਪਾਸੇ ਦੋਸਤੋ 6 ਦਸੰਬਰ ਨੂੰ ਕਿਸਾਨ ਦਿੱਲੀ ਵੱਲ ਚਾਲੇ ਪਾ ਰਹੇ ਨੇ। ਹੁਣ ਇਸ ਮਾਮਲੇ 'ਤੇ ਦੇਖਣ ਵਾਲਾ ਹੋਊਗਾ ਕਿ ਇਹਦੇ 'ਤੇ ਦਰਅਸਲ ਵਾਪਰੂਗਾ ਕੀ। ਹਾਲਾਂਕਿ ਪੰਜਾਬ ਦੇ ਵਿੱਚ ਜਿਹੜੀਆਂ ਕਿਸਾਨ ਜਥੇਬੰਦੀਆਂ ਹੈਗੀਆਂ ਨੇ ਆਪੋ ਆਪਣੇ ਵੱਖਰੇ ਤਰੀਕੇ ਨਾਲ ਉਹ ਲੜ ਰਹੀਆਂ ਨੇ MSP ਦੀ ਲੜਾਈ, ਕਿਉਂਕਿ ਸਾਰੇ ਜਥੇਬੰਦੀਆਂ ਦੇ ਆਪਣੇ ਪ੍ਰੋਗਰਾਮ ਨੇ, ਸਾਰੇ ਜਥੇਬੰਦੀਆਂ ਦੇ ਆਪਣੇ ਰੂਟ ਹੁੰਦੇ ਨੇ ਕਿ ਕਿਹੜੀ ਲੜਾਈ ਕਿਵੇਂ ਲੜਨੀ ਹੈ। ਜਿਹੜੇ ਕਿਸਾਨ ਸ਼ੰਭੂ ਬੈਠੇ ਨੇ, ਉੱਤਰ ਭਾਰਤ ਦਾ ਇੱਕ ਕਿਸਾਨ ਤਾਲਮੇਲ ਸੰਗਠਨ ਬਣਿਆ ਹੋਇਆ ਜਿਹਦੇ 'ਚ ਵੱਡੇ ਕਿਸਾਨ ਅਤੇ ਆਗੂ ਅਤੇ ਵੱਡੀਆਂ ਜਥੇਬੰਦੀਆਂ ਸ਼ਾਮਲ ਨੇ। ਜਿਹੜੀਆਂ ਮੇਰੇ ਯਾਦ ਆਉਂਦੀਆਂ ਨੇ ਉਹ ਹੈਗੀਆਂ ਨੇ, ਦੇਖੋ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਹੈਗੀ ਹੈ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈਗੀ ਹੈ, ਕ੍ਰਾਂਤੀਕਾਰੀ ਯੂਨੀਅਨ ਫੂਲ ਸਾਹਿਬ ਦੀ ਹੈਗੀ ਹੈ, ਜਾਂ ਕਿ ਯੂਪੀ ਤੋਂ ਕਿਸਾਨ ਆਗੂ ਮੰਗਲ ਸਾਹਿਬ ਹੈਗੇ ਨੇ, ਇਸ ਤੋਂ ਇਲਾਵਾ ਮਨਜੀਤ ਸਿੰਘ ਘੁਮਾਣਾ ਹੈਗੇ ਨੇ, ਅਤੇ ਇਸ ਤੋਂ ਇਲਾਵਾ ਤੁਸੀਂ ਦੇਖੋ ਕਿ ਸ਼ਹੀਦ ਭਗਤ ਸਿੰਘ ਜਿਹੜੀ ਹਰਿਆਣਾ ਦੀ ਯੂਨੀਅਨ ਹੈ ਉਹ ਯੂਨੀਅਨ ਹੈਗੀ ਹੈ, ਅਤੇ ਹੋਰ ਜਿਹੜੀਆਂ ਯੂਨੀਅਨ ਹੈਗੀਆਂ ਨੇ ਉਹ ਵੀ ਨਾਲ ਦੋਸਤੋ ਸਪੋਰਟ ਕਰ ਰਹੀਆਂ ਨੇ, ਜਿਵੇਂ ਅਭਿਮਨਿਊ ਕੋਹਾੜ ਹੋਰੀ ਹੋ ਗਏ ਜਾਂ ਤਮਾਮ ਹੋਰ ਆਗੂ ਹੋ ਗਏ, ਹੋਰ ਕਾਫੀ ਜਥੇਬੰਦੀਆਂ ਨਾਲ ਹੈਗੀਆਂ ਨੇ। ਉੱਤਰ ਭਾਰਤ ਦਾ ਕਿਸਾਨ ਤਾਲਮੇਲ ਸੰਗਠਨ ਦੋਸਤੋ ਇਸ ਨੂੰ ਕਿਹਾ ਗਿਆ। ਸੋ ਦੋਸਤੋ ਦੇਖੋ ਕਿ ਮਰਨ ਵਰਤ 'ਤੇ ਬੈਠੇ ਨੇ ਜਗਜੀਤ ਸਿੰਘ ਡੱਲੇਵਾਲ। ਸੋ ਇੱਦਾਂ ਦਾ ਦਿਨ ਤਾਂ ਨਾ ਆਵੇ ਕਿ ਕਿਸੇ ਦੀ ਜਾਨ ਚਲੀ ਜਾਵੇ, ਕੋਈ ਰਾਹ ਨਿਕਲੇ, ਗੱਲ ਕਿਸੇ ਰਾਹ ਰਸਤੇ ਪਵੇ, ਸੈਂਟਰ ਸਰਕਾਰ ਦੇ ਨਾਲ ਕੋਈ ਮੀਟਿੰਗ ਹੋਵੇ, ਸਰਕਾਰਾਂ ਕੋਈ ਮੀਟਿੰਗ ਸੱਦਣ, ਕਿਸਾਨ ਆਗੂਆਂ ਦੇ ਨਾਲ ਟੇਬਲ ਟਾਕ ਹੋਵੇ, ਕੋਈ ਰਾਹ ਨਿਕਲੇ, MSP ਦੇ ਉੱਪਰ ਕੋਈ ਗੱਲ ਹੋਵੇ। ਹਾਲਾਂਕਿ ਕਿਸਾਨ ਆਗੂਆਂ ਦਾ ਕਹਿਣਾ ਕਿ ਅਸੀਂ MSP ਤੋਂ ਘੱਟ ਨਹੀਂ ਮੰਨਾਂਗੇ। ਸੈਂਟਰ ਸਰਕਾਰ ਕਹਿੰਦੀ ਕਿ ਅਸੀਂ MSP ਦੇ ਹੀ ਨਹੀਂ ਸਕਦੇ ਜਾਂ ਕੁਛ ਵੀ ਲਾ ਲਓ, ਉਹ ਚੀਜ਼ਾਂ ਹਜੇ ਤੱਕ ਉੱਥੇ ਜਿਹੜੀ ਇਹ ਪੂਰੀ ਇੱਕ ਸਾਰਥਕ ਬਹਿਸ ਹੈ। ਉਸ ਬਹਿਸ ਦੇ ਵਿੱਚ ਹਾਲੇ ਕੋਈ ਕੁਛ ਵੀ ਮਤਲਬ ਕਨਕਲੂਜ਼ ਹੋਇਆ ਨਹੀਂ ਹੈਗਾ ਕਿ ਉੱਚ ਮਿਆਰ ਦੀ ਜਿਹੜੀ ਗੱਲ ਹੈ ਫਿਲਹਾਲ ਹਜੇ ਤੱਕ ਹੋਈ ਨਹੀਂ ਹੈਗੀ। ਉਹ MSP ਨੂੰ ਲੈ ਕੇ ਜਿਹੜੀਆਂ ਗੱਲਾਂ ਹੋਈਆਂ ਨੇ, ਕਿ ਮੈਂ ਸਰਕਾਰ ਦਾ ਹਵਾਲਾ ਦੇ ਰਿਹਾ, ਸਰਕਾਰ ਨੇ ਜਿਵੇਂ ਕੰਟਰੈਕਟ ਫਾਰਮਿੰਗ, ਪੰਜ ਫਸਲਾਂ ਦੇ ਉੱਪਰ MSP, ਇਹ ਗੱਲ ਨਹੀਂ ਹਜੇ ਤੱਕ ਕਹੀ ਸਰਕਾਰ ਨੇ ਕਿ ਅਸੀਂ MSP ਦੇ ਨਹੀਂ ਸਕਦੇ, MSP ਅਸੀਂ ਨਹੀਂ ਦੇਵਾਂਗੇ ਜਾਂ ਅਸੀਂ MSP ਦੇਵਾਂਗੇ, ਅੱਜ ਨਹੀਂ ਤਾਂ ਅਸੀਂ ਕੱਲ੍ਹ ਦੇਵਾਂਗੇ, ਸਾਨੂੰ ਟਾਈਮ ਦਿਓ। ਇੱਦਾਂ ਦਾ ਕੰਕਰੀਟ ਕੁਛ ਵੀ ਨਹੀਂ ਹੋਇਆ ਹੈਗਾ ਜਿੱਥੇ ਤੱਕ ਮੇਰੀ ਸਮਝ ਦੇ ਵਿੱਚ ਹੈ। ਬੇਸ਼ੱਕ ਬਹੁਤ ਗੱਲਾਂ MSP ਦੇ ਉੱਪਰ ਡਿਬੇਟ ਨੂੰ ਲੈ ਕੇ ਹੋਈਆਂ, ਯਾਨੀ ਕਿ ਸਰਕਾਰ ਨੇ ਹਾਂ ਵੀ ਨਹੀਂ ਕੀਤੀ, ਸਰਕਾਰ ਨੇ ਜਵਾਬ ਵੀ ਨਹੀਂ ਦਿੱਤਾ। ਪਰ ਕਿਸਾਨ ਆਗੂਆਂ ਦਾ ਕਹਿਣਾ ਕਿ ਫਿਲਹਾਲ ਸਰਕਾਰ ਦਾ ਜਵਾਬ ਹੀ ਹੈ, ਫਿਲਹਾਲ ਸਰਕਾਰ ਦਾ ਜਵਾਬ ਹੀ ਹੈ, ਕੱਲ੍ਹ ਭਾਵੇਂ ਕੁਛ ਵੀ ਹੋ ਜੇ। ਉਹ ਕਹਿੰਦੇ ਕਿ ਹੁਣ MSP ਦੀ ਜਿਹੜੀ ਲੜਾਈ ਹੈ, ਇਹ MSP ਦੀ ਲੜਾਈ ਸਾਡੀਆਂ ਸ਼ਹਾਦਤਾਂ ਦੇ ਉੱਪਰ ਲੜੀ ਜਾਊਗੀ। ਜਿਹੜੀਆਂ ਸਾਡੀਆਂ ਦੇਹਾਂ ਨੇ ਜੇ ਮ੍ਰਿਤਕ ਹੋ ਜਾਣਗੀਆਂ, ਪਰਮਾਤਮਾ ਕਰੇ ਇੱਦਾਂ ਨਾ ਹੋਵੇ, ਜਿਹੜੀਆਂ ਦੇਹਾਂ ਸਾਡੀ ਮ੍ਰਿਤਕ ਹੋ ਜਾਣਗੀਆਂ ਤਾਂ ਜਿਹੜੇ ਸਾਡੀ ਜਾਨ ਜਦੋਂ ਚਲੀ ਗਈ, ਸਾਡੀਆਂ ਜਿਹੜੀਆਂ ਮ੍ਰਿਤਕ ਦੇਹਾਂ ਹੋਣਗੀਆਂ, ਉਹ ਦੇਹਾਂ ਤੁਸੀਂ ਅੰਦੋਲਨ 'ਤੇ ਹੀ ਰੱਖਿਓ ਤਾਂ ਜੋ ਲੋਕ ਸਾਨੂੰ ਦੇਖ ਸਕਣ ਕਿ ਇਹਨਾਂ ਲੋਕਾਂ ਨੇ ਕਿਸਾਨ ਅੰਦੋਲਨਾਂ ਦੇ ਵਿੱਚ MSP ਦੀ ਲੜਾਈ ਦੇ ਲਈ ਆਪਣੀਆਂ ਜਾਨਾਂ ਦੀ ਆਹੂਤੀ ਤੱਕ ਦੇਤੀ। ਕਹਿੰਦੇ ਕਿ ਇਕੱਲੀ ਮੇਰੀ ਸ਼ਹੀਦੀ ਨਹੀਂ ਹੋਊਗੀ, ਮੇਰੀ ਸ਼ਹਾਦਤ ਨਹੀਂ ਹੋਊਗੀ, ਇਕੱਲੇ ਮੇਰੇ ਪ੍ਰਾਣ ਨਹੀਂ ਜਾਣਗੇ, ਮੇਰੇ ਤੋਂ ਬਾਅਦ ਹੋਰ ਵੀ ਕਿਸਾਨ ਹੈਗੇ ਨੇ ਜਿਨ੍ਹਾਂ ਦੇ ਪ੍ਰਾਣ ਜਾਣਗੇ। ਇਹ ਗੱਲ ਦੋਸਤੋ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਸਾਹਿਬ ਹੋਰਾਂ ਨੇ ਕਹੀ ਹੈ। ਧਰਨੇ ਲੱਗੇ ਹੋਏ ਨੇ। ਸ਼ੰਭੂ ਬਾਰਡਰ ਤਕਰੀਬਨ 13 ਫਰਵਰੀ ਨੂੰ ਇੱਕ ਸਾਲ ਹੋ ਜਾਊਗਾ ਕਿਸਾਨਾਂ ਨੂੰ ਬੈਠਿਆਂ ਹੋਇਆ। ਖਨੌਰੀ ਬਾਰਡਰ ਬੈਠੇ ਨੇ, ਰਤਨਪੁਰਾ ਦੇ ਕਿਸਾਨ ਗੱਲ ਕਰਦੇ ਨੇ ਅਸੀਂ ਉੱਥੇ ਬੈਠੇ ਹਾਂ। ਫਿਰ ਡੱਬਵਾਲੀ ਦਾ ਜ਼ਿਕਰ ਆਉਂਦਾ ਕਿ ਕਿਸਾਨ ਉੱਥੇ ਵੀ ਬੈਠੇ ਨੇ। ਦੋ ਜਿਹੜੇ ਮੇਨ ਐਂਟਰੈਂਸ ਨੇ ਜਿੱਥੇ ਕਿਸਾਨ ਬੈਠੇ ਨੇ, ਸ਼ੰਭੂ ਬਾਰਡਰ ਹੋ ਗਿਆ, ਸ਼ੰਭੂ ਮੋਰਚੇ ਦੇ ਨਾਮ ਨਾਲ ਪ੍ਰਸਿੱਧ ਹੋ ਗਿਆ ਹੁਣ ਸ਼ੰਭੂ ਕਿਸਾਨ ਮੋਰਚਾ, ਅਤੇ ਇਹਦੇ ਨਾਲੋਂ ਨਾਲ ਦੋਸਤੋ ਖਨੌਰੀ। ਹਾਲਾਂਕਿ ਖਨੌਰੀ ਤੁਸੀਂ ਦੇਖਿਆ ਹੋਊਗਾ ਕਿ ਭੰਨ ਤੋੜ ਵੀ ਬੜੀ ਹੋਈ ਸੀ ਜਦੋਂ ਪਿਛਲੇ ਵਾਰ ਉਹ ਸਭ ਕੁਛ ਹੋਇਆ, ਉਹ ਕਿਸਾਨ ਅੱਗੇ ਵਧੇ, ਕਿਸਾਨ ਆਗੂ ਨੇ ਇਲਜ਼ਾਮ ਲਾਏ ਕਿ ਫੋਰਸ ਅੱਗੇ ਆ ਗਈ, ਪੰਜਾਬ ਵਾਲੇ ਪਾਸੇ ਆ ਕੇ ਉਹਨਾਂ ਨੇ ਸਾਡੇ ਟਰੈਕਟਰਾਂ ਦੇ ਨਾਲ ਭੰਨ ਤੋੜ ਕੀਤੀ। ਕੁਛ ਵੀਡੀਓਜ਼ ਜਿਹੜੀਆਂ ਹੈਗੀਆਂ ਸੀ ਕਿਸਾਨ ਆਗੂਆਂ ਨੇ ਉਹ ਵੀ ਜਨਤਕ ਕੀਤੀਆਂ, ਸੋਸ਼ਲ ਮੀਡੀਆ 'ਤੇ ਅਪਲੋਡਸ ਕੀਤੀਆਂ ਉਹ ਸਾਰੀ ਵੀਡੀਓ। ਦੋਸਤੋ ਇੱਕ ਅੰਦੋਲਨ ਪਹਿਲਾਂ ਵੀ ਚੱਲਿਆ ਸੀ, ਉਸ ਅੰਦੋਲਨ ਦੀ ਖਾਸੀਅਤ ਇਹ ਸੀ ਕਿ ਉਸ ਅੰਦੋਲਨ ਦੇ ਵਿੱਚ ਸਾਰੇ ਕਿਸਾਨ ਆਗੂ ਇਕੱਠੇ ਸੀ। ਜਥੇਬੰਦੀਆਂ ਦੇ ਕੇਡਰ ਤੋਂ ਇਲਾਵਾ ਪੰਜਾਬ ਦੇ ਆਮ ਲੋਕ, ਹਰਿਆਣਾ ਦੇ ਆਮ ਲੋਕ, ਮਹਾਰਾਸ਼ਟਰ ਤੋਂ, ਰਾਜਸਥਾਨ ਤੋਂ, MP ਤੋਂ, ਉੱਤਰ ਪ੍ਰਦੇਸ਼ ਤੋਂ, ਬਿਹਾਰ ਤੋਂ, ਪੱਛਮੀ ਯੂਪੀ ਤੋਂ, ਇਹ ਸਾਰੇ ਲੋਕ ਨਾਲ ਸੀ। ਇੱਕ ਵੱਡਾ ਅੰਦੋਲਨ ਉਹ ਜਨ ਅੰਦੋਲਨ ਇੱਕ ਹੋ ਗਿਆ ਸੀ। ਆਖਰ ਕੇਂਦਰ ਸਰਕਾਰ ਨੇ ਵੀ ਆਪਣਾ ਫੈਸਲਾ ਵਾਪਸ ਲੈ ਲਿਆ ਸੀ ਕਿ ਤਿੰਨੋਂ ਜਿਹੜੇ ਖੇਤੀ ਕਾਨੂੰਨ ਹੈ, ਇਹ ਕਾਨੂੰਨ ਅਸੀਂ ਵਾਪਸ ਲੈਣ ਲੱਗੇ ਹਾਂ। ਪਰ ਇਸ ਵਾਰ ਵੀ ਹਾਲਾਤ ਜਿਹੜੇ ਹੈਗੇ ਨੇ, ਹਾਲਾਤ ਕੁਛ ਵੱਖਰੇ ਜਾਪਦੇ ਨੇ, ਕਿਉਂਕਿ ਇੱਕ ਤਾਂ ਕਿਸਾਨ ਜਥੇਬੰਦੀਆਂ ਸਾਰੀਆਂ ਨਹੀਂ ਲੜ ਰਹੀਆਂ, ਦੂਜਾ ਉਸ ਵੇਲੇ ਸਰਕਾਰ ਨੂੰ ਵੀ ਹੈ ਸੀ ਕਿ ਅੱਗੇ ਇਲੈਕਸ਼ਨ ਆਊਗੀ ਅਤੇ ਸਾਡਾ ਨੁਕਸਾਨ ਨਾ ਹੋ ਜੇ। ਯੂਪੀ ਦੇ ਵਿੱਚ ਇਲੈਕਸ਼ਨ ਹੈ, ਕਿਸਾਨ ਵੈਸਟ ਬੰਗਾਲ ਦੇ ਵਿੱਚ ਪ੍ਰਚਾਰ ਕਰਨ ਗਏ ਸੀ, ਮਮਤਾ ਹੋਰੀ ਉੱਥੇ ਜਿੱਤ ਗਏ ਸੀ। ਉਹ ਐਸਪੈਕਟ ਵੀ ਇੱਕ ਨਾਲ ਦੇਖਿਆ ਜਾ ਰਿਹਾ ਕਿ ਕਿਤੇ ਅੰਦੋਲਨ ਦਾ ਫੈਕਟਰ ਨਾ ਕੰਮ ਕਰ ਜੇ।
ਇਲੈਕਸ਼ਨ ਦੇ ਵਿੱਚ, ਪਰ ਇਸ ਵਾਰ ਹੁਣ ਇਲੈਕਸ਼ਨ ਵੀ ਨਹੀਂ ਹੈ। ਜਦੋਂ ਕਿਸਾਨ ਆਗੂਆਂ ਨੇ ਮੋਰਚਾ ਸ਼ੁਰੂ ਕੀਤਾ ਉਦੋਂ ਕੀ ਸੀ ਦੋਸਤੋ, ਉਦੋਂ ਕੁਛ ਕੁ ਦਿਨਾਂ ਬਾਅਦ ਜਿਹੜਾ ਕੋਡ ਸੀ, ਚੋਣ ਜਾਬਤਾ ਸੀ, ਉਹ ਚੋਣ ਜਾਬਤਾ ਲੱਗ ਗਿਆ ਸੀ। ਤਾਂ ਉਦੋਂ ਕੋਈ ਸਰਕਾਰ ਨਾਮ ਦੀ ਚੀਜ਼ ਨਹੀਂ ਸੀ, ਕਿਉਂਕਿ ਇਲੈਕਸ਼ਨ ਅੱਗੇ ਜਾ ਕੇ ਮਈ ਜੂਨ ਦੇ ਵਿੱਚ ਹੋਈਆਂ। ਹੁਣ ਦੋਸਤੋ ਦੇਖਣ ਵਾਲਾ ਹੋਊਗਾ ਕਿ ਵਿੱਚ ਵਿਚਾਲੇ ਦਾ ਰਸਤਾ ਕੀ ਨਿਕਲੂਗਾ। ਡੱਲੇਵਾਲ ਸਾਹਿਬ ਮਰਨ ਵਰਤ 'ਤੇ ਬੈਠੇ ਨੇ, ਕਿਸ ਤਰੀਕੇ ਦੀ ਸਥਿਤੀ ਬਣਦੀ ਹੈ, ਪੰਜਾਬ ਦਾ ਕੀ ਵਿਊ ਹੋਊਗਾ, ਪੰਜਾਬ ਦੇ ਲੋਕ ਕੀ ਸੋਚਣਗੇ, ਜਥੇਬੰਦੀਆਂ ਕਿਸ ਤਰੀਕੇ ਨਾਲ ਡੀਲ ਕਰਨਗੀਆਂ। ਈਵਨ ਕਿ ਇੱਕ ਗੱਲ ਜੇਕਰ ਮੈਂ ਇਸ ਤੋਂ ਅੱਗੇ ਵੱਧ ਕੇ ਹੋਰ ਕਰਾਂ ਕਿ ਜੇਕਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਮਰਨ ਵਰਤ ਦੇ ਉੱਪਰ ਬੈਠਦੇ ਨੇ ਤਾਂ ਜਿਹੜੀਆਂ ਦੂਜੀਆਂ ਜਥੇਬੰਦੀਆਂ ਨੇ, ਜਿਹੜੀਆਂ ਜਥੇਬੰਦੀਆਂ ਫਿਲਹਾਲ ਇਨਵੋਲਵ ਨਹੀਂ ਹੈਗੀਆਂ, ਇਸ ਮਾਮਲੇ ਦੇ ਵਿੱਚ ਇਨਵੋਲਵ ਨਹੀਂ ਹੈਗੀਆਂ, ਅਤੇ ਉਹਨਾਂ ਜਥੇਬੰਦੀਆਂ ਦਾ ਕੀ ਪ੍ਰਤੀਕਰਮ ਹੁੰਦਾ, ਇਹ ਗੱਲ ਵੀ ਦੋਸਤੋ ਇੱਕ ਦੇਖਣ ਵਾਲੀ ਹੈ। ਤੁਸੀਂ ਚੈਨਲ ਕਰ ਲਓ ਸਬਸਕ੍ਰਾਈਬ, ਤੁਹਾਨੂੰ ਮੈਂ ਪਲ ਪਲ ਦੀ ਦਊਂਗਾ ਅਪਡੇਟ। ਤੁਸੀਂ ਆਪਣੇ ਫੀਡਬੈਕ ਸਾਨੂੰ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ। ਤੁਸੀਂ ਦੇਖਦੇ ਰਹੋ ਤੁਹਾਡਾ ਆਪਣਾ channel Sath television. Thank you.